ਅੱਜ ਦੇ ਸਮੇਂ 'ਚ ਜਿਹੜੀਆਂ ਯੂਨੀਵਰਸਿਟੀਆਂ ਜਿਸ ਤਰ੍ਹਾਂ ਚੱਲ ਰਹੀਆਂ ਨੇ ਪ੍ਰਾਈਵੇਟ, ਸਾਡੇ ਇਹ ਕਾਲਜ ਨੇ ਬੇਸ਼ੱਕ ਪ੍ਰਾਈਵੇਟ ਨੇ, ਪਰ ਇਹ ਪੰਜਾਬ ਯੂਨੀਵਰਸਿਟੀ ਦੇ ਨਾਲ ਜੁੜੇ ਹੋਏ ਨੇ। ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ, PAU Ludhiana, Shri Amritsar Sahib ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ, ਇਹਨਾਂ ਦੇ ਜਿਹੜੇ ਕਾਲਜ ਆ, ਇਹਨਾਂ ਦਾ ਇੱਕ ਮੁੱਲ ਆ ਔਰ ਦੁਨੀਆ 'ਚ ਨਾਂ ਚੱਲਦਾ ਆ। ਔਰ ਸਾਨੂੰ ਮਾਣ ਆ ਵੀ ਸਾਡਾ ਕਾਲਜ ਪੰਜਾਬ ਯੂਨੀਵਰਸਿਟੀ ਨਾਲ ਜੁੜਿਆ ਹੋਇਆ, ਪੰਜਾਬ ਯੂਨੀਵਰਸਿਟੀ ਦਾ ਜਿਹਦਾ ਵਰਲਡ 'ਚ ਨਾਂ ਆ, ਦੁਨੀਆ 'ਚ ਨਾਂ ਆ, ਉਹਦਾ ਅਸੀਂ ਇੱਕ ਹਿੱਸਾ ਆ। ਮੇਰੇ ਪਿਤਾ ਦੀ ਇੱਛਾ ਸੀ, ਅਸੀਂ ਆਪ ਪੜ੍ਹਾਈ ਕੀਤੀ ਸੀ, ਸਾਡਾ ਪਰਿਵਾਰ ਪੜ੍ਹਿਆ ਲਿਖਿਆ ਸੀ, ਤਾਂ ਅੱਜ ਵੀ ਅਸੀਂ ਚਾਹੁੰਦੇ ਆ ਵੀ ਇਸ ਤਰ੍ਹਾਂ ਦੀ ਪੜ੍ਹਾਈ ਹੋਵੇ, ਬੱਚਿਆਂ ਨੂੰ ਜਿਹੜੀ ਹੈ ਨੌਲੇਜ ਆ, ਜਾਣਕਾਰੀ ਆ, ਉਹ ਚੰਗੀ ਤਰ੍ਹਾਂ ਮਿਲ ਸਕੇ। ਔਰ ਕਾਲਜ ਦਾ ਇੱਕ ਮੰਤਵ ਹੈ ਇਹਨਾਂ ਬੱਚਿਆਂ ਨੂੰ ਅੱਗੇ ਲੈ ਕੇ ਜਾਣ ਦਾ। ਜੇ ਕੋਈ ਸਹੂਲਤ ਨੇੜੇ ਹੋਵੇ, ਬੱਚੇ ਸਾਡੇ ਇੱਥੋਂ ਕੁਝ ਸਿੱਖ ਕੇ ਚਲੇ ਜਾਣ, ਡਿਗਰੀ ਕਰਕੇ ਚਲੇ ਜਾਣ, ਤੇ ਇਲਾਕੇ ਨੂੰ ਵੀ ਮਾਣ ਹੁੰਦਾ ਆ, ਤੇ ਇੱਕ ਨੇੜੇ ਸਾਡੇ ਜਿਹੜੇ ਬਹੁਤ ਸਾਰੇ ਟੀਚਰਾਂ ਨੂੰ ਉਹਨਾਂ ਨੂੰ ਰੁਜ਼ਗਾਰ ਮਿਲਦਾ ਆ। ਤਾਂ ਇਸ ਕਰਕੇ ਅਸੀਂ ਜਿਹੜਾ ਇਸ ਨੂੰ ਇਸ ਕਰਕੇ ਕਾਲਜ ਨੂੰ ਬਣਾਇਆ ਸੀ ਕਿ ਵੀ ਨੇੜੇ ਦੇ ਬੱਚਿਆਂ ਨੂੰ, ਮੇਰੇ ਪਿੰਡ ਦੇ ਆਪਦੇ ਮੋਹਲਾਂ ਦੇ ਬੱਚਿਆਂ ਨੂੰ ਜਿਹੜੀ ਇਹ ਸਹੂਲਤ ਮਿਲ ਸਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ malout live ਤੇ ਮੈਂ ਹਾਂ ਰਾਮ ਕੁਮਾਰ। ਸੋ ਅੱਜ ਅਸੀਂ ਪਹੁੰਚੇ ਹਾਂ ਮਲੋਟ ਦੇ ਵਿੱਚ ਨਜ਼ਦੀਕ ਪਿੰਡ ਮੋਹਲਾਂ ਪਿੰਡ ਦੇ ਵਿੱਚ, ਜਿੱਥੇ ਕਿ CGM college ਮੋਹਲਾਂ ਹੈ। ਅਸੀਂ ਇੱਥੋਂ ਚੇਅਰਮੈਨ ਸਤਪਾਲ ਮੋਹਲਾ ਜੀ ਨਾਲ ਗੱਲਬਾਤ ਕਰਾਂਗੇ, ਕਾਲਜ ਦੇ ਵਿੱਚ ਕੀ ਕੁਝ ਉਪਲਬਧੀਆਂ ਕਾਲਜ ਦੇ ਵੱਲੋਂ ਕੀਤੀਆਂ ਗਈਆਂ ਨੇ। ਖਾਸ ਕਰਕੇ ਐਡਮਿਸ਼ਨਸ ਦੇ ਵੇਲੇ ਅਸੀਂ ਪਹੁੰਚੇ ਹਾਂ। ਸੋ ਕਾਲਜ ਦੇ ਬਾਰੇ, ਜੋ ਕਿ ਇੱਕ ਵਿਦਿਅਕ ਸੰਸਥਾ ਹੈ ਔਰ ਇੱਕ ਨਾਮਵਰ ਸੰਸਥਾ ਹੈ, ਬਹੁਤ ਲੰਮੇ ਸਮੇਂ ਤੋਂ ਜਿਹੜਾ ਹੈ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਕਾਲਜ ਆਪਣੀਆਂ ਸੇਵਾਵਾਂ ਨਿਭਾ ਰਿਹਾ ਹੈ। ਸੋ ਬਹੁਤ ਸਾਰੇ ਜਿਹੜੇ ਇੱਥੋਂ ਦੇ ਵਿਦਿਆਰਥੀ ਨੇ, ਉਹ ਅੱਜ ਉੱਚੀਆਂ ਉਪਲਬਧੀਆਂ ਹਾਸਲ ਕਰਕੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰ ਰਹੇ ਨੇ। ਸੋ ਸਰ, ਤੁਹਾਡਾ ਸਵਾਗਤ ਕਰਾਂਗੇ ਸਭ ਤੋਂ ਪਹਿਲਾਂ ਜੀ, ਔਰ ਕਾਲਜ ਦੇ ਬਾਰੇ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਉਹ ਐਡਮਿਸ਼ਨਸ ਦਾ ਸਮਾਂ ਹੈ, ਕੀ ਆਪਾਂ ਇਸ ਵੇਲੇ ਜਿਹੜਾ ਕਾਲਜ ਦੇ ਵਿੱਚ ਜਿਹੜੇ ਵਿਸ਼ੇ ਨੇ ਜਾਂ ਕਿਸ ਤਰ੍ਹਾਂ ਦੀ ਐਕਟੀਵਿਟੀਜ਼ ਆਪਾਂ ਦੇ ਰਹੇ ਹਾਂ ਜੀ।
ਮੈਂ ਪਹਿਲਾਂ ਜੀ ਰਾਮ ਕੁਮਾਰ ਜੀ, malout live ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੇ CGM college ਦੇ ਵਿੱਚ ਆਏ। CGM college ਮੇਰੇ ਪਿਤਾ ਕਾਮਰੇਡ ਗੁਰਮੀਤ ਸਿੰਘ ਮੋਹਲਾਂ ਦੇ ਨਾਂ ਤੇ ਬਣਿਆ ਹੋਇਆ ਕਾਲਜ ਆ। ਮੇਰੇ ਪਿਤਾ CGM college ਦੇ ਜਿਹੜੇ ਇਹਨਾਂ ਨੂੰ ਅਸੀਂ ਸਮਰਪਿਤ ਕੀਤਾ ਹੋਇਆ ਕਾਲਜ। ਤਾਂ ਇਹਨਾਂ ਨੇ ਮਹਿੰਦਰਾ ਕਾਲਜ ਪਟਿਆਲਾ ਤੋਂ BA ਕੀਤੀ ਸੀ ਤੇ ਇਹਨਾਂ ਦੀ ਸਾਰੀ ਜ਼ਿੰਦਗੀ ਲਹਿਰ ਦੀ ਖਾਤਰ ਜਿਹੜੀ ਸੀ, ਲੋਕ ਲਹਿਰ ਦੀ ਖਾਤਰ ਇਹਨਾਂ ਨੇ ਲਾਈ ਸੀ। ਤਾਂ ਮੈਂ ਇਹਨਾਂ ਦੇ ਨਾਂ ਤੇ ਇਸ ਕਰਕੇ ਜਿਹੜਾ ਇਹ ਕਾਲਜ ਬਣਾਇਆ ਆ, ਕਿਉਂਕਿ ਬਹੁਤ ਸਾਰੇ ਕਾਲਜ ਅਸੀਂ ਜਦੋਂ ਜਾਂਦੇ ਹਾਂ ਵੱਡੇ ਸ਼ਹਿਰਾਂ 'ਚ ਨੇ, ਔਰ ਸਾਡਾ ਜਿਹੜੇ ਇਹ ਏਰੀਆ ਨੇ, ਇਹ ਤਾਂ ਪਟਿਆਲਾ, ਚੰਡੀਗੜ੍ਹ ਔਰ ਅੰਮ੍ਰਿਤਸਰ ਵੱਡੇ ਸ਼ਹਿਰਾਂ ਤੋਂ ਪਹਿਲਾਂ ਹੀ ਦੂਰ ਆ। ਤਾਂ ਇਸ ਕਰਕੇ ਇਹ ਕਾਲਜ ਜਿਹੜਾ ਹੈ ਬਿਲਕੁਲ ਪੇਂਡੂ ਏਰੀਆ ਦੇ ਵਿੱਚ ਸਥਿਤ ਹੈ ਔਰ ਇਸ ਪੇਂਡੂ ਏਰੀਏ ਦੇ ਵਿੱਚ ਬੱਚਿਆਂ ਨੂੰ ਕਿਉਂਕਿ ਬੱਸਾਂ ਦੀ ਸਹੂਲਤ ਬਹੁਤ ਘੱਟ ਆ, ਖਾਸ ਕਰਕੇ ਲੜਕੀਆਂ ਨੂੰ ਮੌਕਾ ਨਹੀਂ ਸੀ ਮਿਲਦਾ, ਤਾਂ ਅਸੀਂ ਇਹ ਮੌਕਾ ਦਿੱਤਾ ਆ। ਔਰ ਇੱਥੋਂ ਦੇ ਬੱਚਿਆਂ ਨੂੰ ਜਿਵੇਂ ਤੁਸੀਂ ਦੇਖ ਸਕਦੇ ਵੀ ਇਹ ਸਾਹਮਣੇ ਜਿਹੜੇ ਅਵਾਰਡ ਪਏ ਨੇ, ਐਤਕੀ ਯੂਨੀਵਰਸਿਟੀ ਚੋਂ ਅਵਾਰਡ ਸਾਡੀ ਸੀ ਜਿਹੜੀ ਇਹ ਫਸਟ ਆਈ। ਔਰ ਬਹੁਤ ਸਾਰੇ ਜਿਹੜੇ ਸਾਡੇ ਜਿਹੜੇ ਇਹ ਨੇ ਜ਼ਿਲ੍ਹੇ ਕਾਲਜਾਂ ਦੇ ਫੈਸਟੀਵਲ ਹੁੰਦੇ ਨੇ, ਤਾਂ ਇਹਦੇ ਵਿੱਚ ਐਵੇਂ ਗਾਇਕੀ ਚੋਂ ਬੱਚਾ ਜਿਹੜਾ ਸਾਡਾ ਯੂਨੀਵਰਸਿਟੀ ਚੋਂ ਦੂਸਰੇ ਨੰਬਰ ਤੇ ਆਇਆ। ਔਰ ਇਸੇ ਤਰ੍ਹਾਂ ਅਸੀਂ ਜਿਵੇਂ ਕਬੱਡੀ ਦੇ ਵਿੱਚ ਬੱਚੇ ਭੇਜਦੇ ਨੇ ਯੂਨੀਵਰਸਿਟੀ, ਐਥਲੈਟ ਦੇ ਵਿੱਚ ਭੇਜ ਦਿੰਦੇ ਆ। ਫੁੱਟਬਾਲ ਦੀ ਇੱਕ ਲੀਗ ਕਰਾਈ ਸੀ, ਗਰਾਊਂਡ ਸਾਡਾ ਬਹੁਤ ਵਧੀਆ ਹੈ, ਫੁੱਟਬਾਲ ਦਾ ਪੂਰਾ ਸਟੈਂਡਰਡ ਦਾ ਗਰਾਊਂਡ ਹੈ। ਤਾਂ ਇਸ ਕਰਕੇ ਇਹ ਜਿਹੜਾ ਸਾਡਾ ਮੰਤਵ ਸੀ ਵੀ ਇਸ ਇਲਾਕੇ ਦੇ ਵਿੱਚ ਪੜ੍ਹਾਈ ਨੂੰ ਜਿਹੜਾ ਇੱਥੋਂ ਤੱਕ ਲੈ ਕੇ ਜਾਈਏ ਕਿ ਜਿਹੜੇ ਸਾਡੇ ਆ ਬੱਚੇ ਉਹ ਕੁਝ ਸਿੱਖ ਸਕਣ, ਕੁਝ ਜਾਣ ਸਕਣ। ਕਿਉਂਕਿ ਸਾਡੇ ਬੱਚੇ ਜਿਵੇਂ ਫੌਜ ਪੁਲਿਸ ਦੇ ਵਿੱਚ ਤਾਂ ਭਰਤੀ ਹੁੰਦੇ ਹੀ ਆ ਇਸ ਏਰੀਏ ਦੇ, ਖਾਸ ਕਰਕੇ ਬਹੁਤ ਸਾਰੇ ਪਿੰਡ ਸਾਡੇ ਜਿਹੜੇ ਨੇੜੇ ਦੇ ਪਿੰਡ ਨੇ, ਰਾਣੀ ਵਾਲਾ, ਮੋਹਲਾਂ, ਮਿੱਡਾ, ਪੰਨੀ ਵਾਲਾ, ਇਹ ਪਿੰਡ ਨੇ, ਅਰਨੀ ਵਾਲੇ ਦੇ ਨਾਲ ਲੱਗਦੇ ਸਾਡੇ ਪਿੰਡ ਨੇ, ਕੰਧਲ ਤੱਕ ਸਾਡੀਆਂ ਗੱਡੀਆਂ ਕੁਛ ਵੈਨਾਂ ਜਾਂਦੀਆਂ ਨੇ। ਇਸੇ ਤਰ੍ਹਾਂ ਬੋਦੀ ਵਾਲਾ ਤੇ ਡਾਂਗ ਬਾਮ ਸ਼ੇਰੇ ਵਾਲੇ ਤੱਕ ਜਿਹੜੇ ਸਾਡੇ ਰੂਟ ਨੇ, ਇਹਨਾਂ ਪਿੰਡਾਂ ਦੇ ਵਿੱਚ ਜਿਹੜੀ ਸੀ ਬਹੁਤ ਜ਼ਰੂਰਤ ਸੀ ਕਿ ਬੱਚੇ, ਕਿਉਂਕਿ ਜਿਹੜੀ BA ਤੇ MA ਹੁੰਦੀ ਹੈ, ਮਾਸਟਰ ਡਿਗਰੀ ਜਾਂ ਇਸ ਤਰ੍ਹਾਂ ਦੀਆਂ ਡਿਗਰੀਆਂ ਨੇ, ਇਹ ਬੱਚੇ ਕਿਤੇ ਨਾ ਕਿਤੇ UPSC ਵੱਲ ਨੂੰ, PCS ਵੱਲ ਨੂੰ, ਟੀਚਰ ਲੱਗਣ ਲਈ ਜਾਂ ਹੋਰ ਤਰ੍ਹਾਂ ਜਿਹੜੀ ਯੂਨੀਵਰਸਿਟੀਆਂ 'ਚ ਪੜ੍ਹਨ ਲਈ, PhD ਕਰਨ ਲਈ ਵੀ ਜਾ ਸਕਦੇ ਨੇ। ਕਿਉਂਕਿ ਮੇਰੀ ਵੀ ਇੱਛਾ ਸੀ, ਮੇਰੇ ਪਿਤਾ ਦੀ ਇੱਛਾ ਸੀ, ਅਸੀਂ ਆਪ ਪੜ੍ਹਾਈ ਕੀਤੀ ਸੀ, ਸਾਡਾ ਪਰਿਵਾਰ ਪੜ੍ਹਿਆ ਲਿਖਿਆ ਸੀ, ਤਾਂ ਅੱਜ ਵੀ ਅਸੀਂ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦੀ ਪੜ੍ਹਾਈ ਹੋਵੇ, ਬੱਚਿਆਂ ਨੂੰ ਜਿਹੜੀ ਹੈ ਨੌਲੇਜ ਆ, ਜਾਣਕਾਰੀ ਆ, ਉਹ ਚੰਗੀ ਤਰ੍ਹਾਂ ਮਿਲ ਸਕੇ। ਔਰ ਕਾਲਜ ਦਾ ਇੱਕ ਮੰਤਵ ਹੈ ਇਹਨਾਂ ਬੱਚਿਆਂ ਨੂੰ ਅੱਗੇ ਲੈ ਕੇ ਜਾਣ ਦਾ। ਇਸੇ ਕਰਕੇ ਅੱਜ ਅਸੀਂ BA ਦੀ ਪੜ੍ਹਾਈ ਤੇ MA ਦੀ ਪੜ੍ਹਾਈ ਵੱਖ-ਵੱਖ ਸਬਜੈਕਟਾਂ ਦੇ ਵਿੱਚ ਕਰਾ ਰਹੇ ਹਾਂ।
ਜੀ, ਕਦੋਂ ਸ਼ੁਰੂ ਹੋਇਆ CGM college? ਜਿਸ ਤਰ੍ਹਾਂ ਨਾਲ ਤੁਸੀਂ ਕਿਹਾ ਕਿ ਇਹਨਾਂ ਇਲਾਕੇ ਦੇ ਵਿੱਚ, ਪਰ ਅੱਜ ਦੇ ਸਮੇਂ 'ਚ ਦੇਖਿਆ ਜਾਵੇ ਤਾਂ ਟਰਾਂਸਪੋਰਟੇਸ਼ਨ ਬਹੁਤ ਅੱਛੀ ਆ, ਤਾਂ ਕੋਈ ਐਦਾਂ ਦੀ ਕੋਈ ਪ੍ਰੋਬਲਮ ਨਹੀਂ ਕਿ ਜਿਹੜੇ ਬੱਚੇ ਆ ਉਹਨਾਂ ਨੂੰ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ, ਕਿਉਂਕਿ ਆਪਾਂ ਤਾਂ ਜਿਹੜੇ ਇਲਾਕੇ ਦੇ ਵਿੱਚ ਬੈਠੇ ਅੱਜ ਕੱਲ੍ਹ ਬਹੁਤ ਜਿਹੜਾ ਐਡਵਾਂਸ ਹੋ ਗਿਆ ਸਮਾਂ ਜੀ।
ਨਹੀਂ, ਦੇਖੋ, ਇਹ ਲੱਗਦਾ ਹੈ ਸਾਨੂੰ, ਪਰ ਜਿਹੜੀ ਜਦੋਂ ਟਰਾਂਸਪੋਰਟ ਤੇ ਬੱਚਾ ਪ੍ਰਾਈਵੇਟ ਤੇ ਖਾਸ ਕਰਕੇ ਲੜਕੀਆਂ ਦੂਜੀ ਦੂਰ ਜਾਂਦੀਆਂ ਨੇ ਤਾਂ ਉਹ ਖਰਚਾ ਬਹੁਤ ਜ਼ਿਆਦਾ ਪੈਂਦਾ।
ਜੀ ਬਿਲਕੁਲ।
ਹਾਂ, ਜਿੱਥੇ ਦੇਖੋ ਜਿਹੜੇ ਕਾਲਜ ਨੇ, ਜਿਨ੍ਹਾਂ ਕੋਲ ਹੋਸਟਲ ਨੇ ਜਾਂ ਵੈਨਾਂ ਨੇ, ਉਹ ਬੱਚਾ 60-70 ਹਜ਼ਾਰ ਤੋਂ ਲੈ ਕੇ, ਔਰ ਜਿਹੜੇ ਵੱਡੇ ਸ਼ਹਿਰਾਂ ਦੇ ਕਾਲਜ ਨੇ ਉਹ ਲੱਖ ਸਵਾ ਲੱਖ 'ਚ ਪੈਂਦਾ। ਸਾਡੇ ਕੋਲ ਜਿਹੜਾ ਬੱਚਾ, ਸਾਡੇ ਕੋਲ ਜਿਹੜੀ ਆਮ ਨਾਰਮਲ ਫੀਸ ਆ, ਪਹਿਲੀ ਸਾਨੂੰ ਇਹ ਗੱਲ ਸਮਝਣੀ ਪੈਣੀ ਆ ਵੀ ਅੱਜ ਦੇ ਸਮੇਂ 'ਚ ਜਿਹੜੀਆਂ ਯੂਨੀਵਰਸਿਟੀਆਂ ਜਿਸ ਤਰ੍ਹਾਂ ਚੱਲ ਰਹੀਆਂ ਨੇ ਪ੍ਰਾਈਵੇਟ, ਸਾਡੇ ਕਾਲਜ ਨੇ ਬੇਸ਼ੱਕ ਪ੍ਰਾਈਵੇਟ ਨੇ, ਪਰ ਇਹ ਪੰਜਾਬ ਯੂਨੀਵਰਸਿਟੀ ਦੇ ਨਾਲ ਜੁੜੇ ਹੋਏ ਨੇ। ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ, PAU Ludhiana, Shri Amritsar Sahib ਦੀ ਗੁਰੂ ਨਾਨਕ ਦੇਵ ਯੂਨੀਵਰਸਿਟੀ, ਇਹਨਾਂ ਦੇ ਜਿਹੜੇ ਕਾਲਜ ਆ ਇਹਨਾਂ ਦਾ ਇੱਕ ਮੁੱਲ ਆ ਔਰ ਦੁਨੀਆ 'ਚ ਨਾਂ ਚੱਲਦਾ ਆ। ਔਰ ਸਾਨੂੰ ਮਾਣ ਆ ਵੀ ਸਾਡਾ ਕਾਲਜ ਪੰਜਾਬ ਯੂਨੀਵਰਸਿਟੀ ਨਾਲ ਜੁੜਿਆ ਹੋਇਆ, ਪੰਜਾਬ ਯੂਨੀਵਰਸਿਟੀ ਦਾ ਜਿਹਦਾ ਵਰਲਡ 'ਚ ਨਾਂ ਆ, ਦੁਨੀਆ 'ਚ ਨਾਂ ਆ, ਉਹਦਾ ਅਸੀਂ ਇੱਕ ਹਿੱਸਾ ਆ। ਇਸ ਕਰਕੇ ਇੱਥੇ ਜੇ ਬੱਚੇ ਨੇੜੇ ਪੜ੍ਹ ਲੈਣਗੇ ਤੇ ਉਹਨਾਂ ਨੂੰ ਦੇਖੋ ਬੱਚੇ ਕੋਲੇ ਟਾਈਮ ਨਹੀਂ ਨਾ, ਮਾਂ ਪਿਓ ਨੇ ਕਿਤੇ ਬੱਚੇ ਨੇ ਮਾੜਾ ਮੋਟਾ ਸਹਾਇਤਾ ਕਰਨੀ, ਘਰੇ ਕੰਮ ਕਰਨਾ ਸਹਾਇਤਾ, ਇਸ ਕਰਕੇ ਜਦੋਂ ਦੂਰ ਜਾਏਗਾ ਬੱਚਾ ਤਾਂ ਉਹ ਹੈ ਵੀ ਉਹਦੇ ਲਈ ਬੇਸ਼ੱਕ, ਕਿਉਂਕਿ ਜੇ ਇੱਥੋਂ ਮੰਨ ਲਓ ਮੁਕਤਸਰ, ਸ਼੍ਰੀ ਮੁਕਤਸਰ ਸਾਹਿਬ ਹੀ ਜਾਂਦੇ ਆ, ਔਰ ਮੁਕਤਸਰ ਦਾ 1 ਘੰਟੇ 1.5 ਘੰਟੇ ਦਾ ਰਸਤਾ ਆ ਮੋਹਲਾਂ ਪੰਨੀ ਵਾਲੇ ਤੋਂ, ਔਰ ਘੰਟਾ ਬੱਸ ਉਡੀਕਣੀ ਪੈਂਦੀ ਆ, 2 ਘੰਟੇ ਉਹਦੇ ਇੱਧਰ ਜਾਂਦਿਆਂ ਲੱਗ ਗਏ, 2 ਘੰਟੇ ਉਹਦੇ ਆਉਂਦਿਆਂ ਲੱਗ ਗਏ, ਉਹਦਾ ਅੱਧੀ ਦਿਹਾੜੀ ਤਾਂ ਰਸਤੇ 'ਚ ਹੀ ਟੱਪ ਗਈ।
ਬਿਲਕੁਲ ਜੀ।
ਤੇ ਬੱਚਾ ਪੜ੍ਹਨ ਕਿਵੇਂ ਜਾਏਗਾ? ਇਸ ਕਰਕੇ ਜੇ ਬਾਕੀ ਕੁਝ ਕਾਲਜ ਜਿਹੜੇ ਨੇ ਅਬੋਹਰ malout ਦੇ, ਉਹ ਕਾਲਜ ਬੱਸ ਅੱਡਿਆਂ ਤੋਂ ਦੂਰ ਨੇ 4-4 ਕਿਲੋਮੀਟਰ।
ਜੀ।
ਤੇ ਇਸ ਕਰਕੇ ਜਿਹੜੀ ਨੇੜੇ ਕਾਲਜ ਦੇ ਨੇੜੇ ਸਹੂਲਤ ਹੋਣੀ, ਉਹਦੇ ਨਾਲ ਦੀ ਰੀਸ ਨਹੀਂ। ਤਾਂ ਜਿਹੜੀ ਇਸ ਕਰਕੇ ਜਿਸ ਤਰ੍ਹਾਂ ਵੀ ਜੇ ਕੋਈ ਸਹੂਲਤ ਨੇੜੇ ਹੋਵੇ, ਬੱਚੇ ਸਾਡੇ ਇੱਥੋਂ ਕੁਛ ਸਿੱਖ ਕੇ ਚਲੇ ਜਾਣ, ਡਿਗਰੀ ਕਰਕੇ ਚਲੇ ਜਾਣ, ਤੇ ਇਲਾਕੇ ਨੂੰ ਵੀ ਮਾਣ ਹੁੰਦਾ ਆ, ਤੇ ਇੱਕ ਨੇੜੇ ਸਾਡੇ ਜਿਹੜੇ ਬਹੁਤ ਸਾਰੇ ਟੀਚਰਾਂ ਨੂੰ ਉਹਨਾਂ ਨੂੰ ਰੁਜ਼ਗਾਰ ਮਿਲਦਾ ਆ। ਤਾਂ ਇਸ ਕਰਕੇ ਅਸੀਂ ਜਿਹੜਾ ਇਸ ਨੂੰ ਇਸ ਕਰਕੇ ਕਾਲਜ ਨੂੰ ਬਣਾਇਆ ਸੀ ਕਿ ਵੀ ਨੇੜੇ ਦੇ ਬੱਚਿਆਂ ਨੂੰ, ਮੇਰੇ ਪਿੰਡ ਦੇ ਆਪਦੇ ਮੋਹਲਾਂ ਦੇ ਬੱਚਿਆਂ ਨੂੰ ਜਿਹੜੀ ਇਹ ਸਹੂਲਤ ਮਿਲ ਸਕੇ।
ਜੀ ਸਰ, ਜੇ ਤੁਸੀਂ ਇਜਾਜ਼ਤ ਦਿਓ ਤਾਂ ਅਸੀਂ ਜਿਹੜਾ ਕਾਲਜ ਦਾ ਜਿਹੜਾ ਇਨਵਾਇਰਨਮੈਂਟ ਆ, ਉਹ ਅਸੀਂ ਵਿਖਾਉਣਾ ਚਾਹਾਂਗੇ।
ਬਿਲਕੁਲ ਜੀ, ਸਾਨੂੰ ਦੇਖਣਾ ਚਾਹੀਦਾ ਆ, ਕਿਉਂਕਿ ਜਿਹੜੇ ਡਿਗਰੀ ਕਾਲਜ ਬਣਦੇ ਨੇ, ਜਿਵੇਂ ਪੰਜਾਬ ਯੂਨੀਵਰਸਿਟੀ ਦਾ ਕਾਲਜ ਆ, ਤਾਂ ਇਹਨਾਂ ਨੂੰ ਪੂਰੀਆਂ ਮਾਨਤਾਵਾਂ ਵਿੱਚੋਂ ਸਾਰੀਆਂ ਦੇ ਵਿੱਚੋਂ ਲੰਘਣਾ ਪੈਂਦਾ ਆ। ਔਰ ਇਹ ਕਾਲਜ ਚੱਲਦੇ ਹੀ ਤਾਂ ਨੇ ਜਦੋਂ ਅਸੀਂ ਪੂਰਾ ਧਿਆਨ ਰੱਖਦੇ ਹਾਂ ਵੀ ਇਸ ਕਾਲਜ ਨੂੰ ਚਲਾਉਣਾ, ਜਿਹੜਾ ਨਾਲ ਬੱਚਿਆਂ ਨੂੰ ਕਾਲਜ ਤੱਕ ਲੈ ਕੇ ਆਉਣਾ, ਬੱਚਿਆਂ ਦੀ ਕਲਾਸਾਂ ਲਾਉਣੀਆਂ, ਲਾਇਬ੍ਰੇਰੀ ਚਲਾਉਣੀ, ਖੇਡਾਂ ਕਰਾਉਣੀਆਂ, ਗਰਾਊਂਡ ਨੂੰ ਮੇਨਟੇਨ ਰੱਖਣਾ, ਇਹ ਹਰ ਵੇਲੇ ਸਾਡਾ ਕੰਮ ਰਹਿੰਦਾ। ਔਰ ਬੱਚਿਆਂ ਨੂੰ ਨਾਲ ਦੀ ਨਾਲ ਨੈਤਿਕ ਸਿੱਖਿਆ ਦੇਣੀ, ਦੱਸਦੇ ਰਹਿਣਾ, ਸੈਮੀਨਾਰ ਕਰਦੇ ਰਹਿਣਾ, ਜਿੰਨੇ ਦੁਨੀਆ ਪੱਧਰ 'ਤੇ ਦਿਨ ਮਨਾਏ ਜਾਂਦੇ ਨੇ, ਜਿਵੇਂ ਅੱਜ ਕੱਲ੍ਹ ਵਾਤਾਵਰਨ ਬਾਰੇ ਆ, ਇਹਦੇ ਬਾਰੇ ਦੱਸਣਾ। ਔਰ ਕਿਤੇ ਨਾ ਕਿਤੇ ਜਿਵੇਂ ਔਰਤ ਦਿਵਸ ਅਸੀਂ ਵੂਮਨ ਡੇ ਮਨਾਉਂਦੇ ਹਾਂ, 1 ਮਈ ਮਜ਼ਦੂਰ ਦਿਵਸ ਮਨਾਉਂਦੇ ਹਾਂ, ਇਵੇਂ ਜਿਹੜੇ ਗੁਰੂਆਂ ਦੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਉਂਦੇ ਹਾਂ ਜਾਂ ਅੰਬੇਦਕਰ ਜੀ ਦਾ ਦਿਨ ਮਨਾਉਂਦੇ ਹਾਂ। ਔਰ ਬੱਚਿਆਂ ਨੂੰ ਇਹਦੇ ਨਾਲ ਜੋੜਨਾ ਜ਼ਰੂਰੀ ਆ। ਅਵੇਅਰਨੈਸ, ਦੁਨੀਆ ਪੱਧਰ ਦੀ ਜਾਣਕਾਰੀ ਦੇਣਾ, ਦੁਨੀਆ ਬਾਰੇ ਦੱਸਣਾ। ਕਿਤਾਬੀ ਗਿਆਨ ਇੱਕ ਵੱਖਰਾ ਗਿਆਨ ਆ, ਕਿਤਾਬ ਦਾ ਗਿਆਨ ਇੱਕ ਵੱਖਰਾ ਗਿਆਨ ਆ। ਕਿਤਾਬ ਬੱਚਾ ਖੁਦ ਹੀ ਪੜ੍ਹ ਸਕਦਾ, ਪਰ ਟੀਚਰ ਦਾ ਕੰਮ ਆ, ਕਾਲਜਾਂ ਦਾ ਕੰਮ ਆ ਵੀ ਕਿਤਾਬ ਤੋਂ ਅਗਲਾ ਗਿਆਨ ਦੇਣਾ। ਕਿਤਾਬ ਤੋਂ ਅਸੀਂ ਗਾਂਹ ਦੀ ਗੱਲ ਕਿਵੇਂ ਕਰੀਏ ਵੀ ਬੱਚੇ ਨੂੰ ਪਤਾ ਲੱਗੇ ਦੁਨੀਆ ਨੂੰ, ਜਿਹੜਾ ਤਜਰਬਾ ਟੀਚਰ ਕੋਲੇ ਆ, ਜਿਹੜਾ ਇੱਕ ਕਾਲਜ ਤੋਂ ਪੜ੍ਹ ਕੇ ਆ ਗਿਆ, ਡਿਗਰੀਆਂ ਕਰਕੇ ਆ ਗਿਆ, ਉਹ ਆਪਣਾ ਤਜਰਬਾ ਬੱਚਿਆਂ ਨਾਲ ਸਾਂਝਾ ਕਰਕੇ। ਸੋ ਸਾਡਾ ਮੰਤਵ ਇਹ ਹੁੰਦਾ, ਸੰਸਥਾਵਾਂ ਦਾ ਮੰਤਵ ਇਹ ਹੁੰਦਾ ਵੀ ਬੱਚੇ ਨੂੰ ਜਿਹੜੀ ਅਗਲੇ ਤੌਰ ਤੇ ਪਰਪੱਕ ਕੀਤਾ ਜਾਵੇ ਕਿ ਉਹ ਬੱਚਾ ਵੀ ਜ਼ਿੰਦਗੀ ਦੇ ਵਿੱਚ ਇੱਕ ਆਦਰਸ਼ ਜ਼ਿੰਦਗੀ, ਚੰਗੀ ਜ਼ਿੰਦਗੀ ਜੀ ਸਕੇ।
ਜੀ ਸਰ, ਇੱਕ ਮੈਂ ਗੱਲ ਕਰਨਾ ਚਾਹੂੰਗਾ ਕਿ ਕਿਹੜੇ ਵਿੱਦਿਅਕ ਜਿਹੜੀ ਡਿਗਰੀਆਂ ਅਗਰ ਆਪਾਂ ਗੱਲ ਕਰਾਂਗੇ, ਕੀ ਕੁਝ ਇਸ ਵੇਲੇ ਜਿਹੜਾ ਹੈਗਾ ਸਕੂਲ ਦੇ ਵਿੱਚ ਬੱਚੇ ਕਿਹੜੀ ਡਿਗਰੀ ਕਰਨ ਦੇ ਲਈ ਆ ਸਕਦੇ ਆ?
ਇਹ ਜਿਹੜਾ ਹੈ ਕਾਲਜ ਦੇ ਵਿੱਚ, ਤਾਂ ਜਿਹੜੇ ਕਾਲਜ ਦੇ ਵਿੱਚ BA ਦੀ ਡਿਗਰੀ ਹੁੰਦੀ ਹੈ ਸਾਡੇ ਕੋਲੇ। BA ਦੇ ਵਿੱਚ ਜਿਵੇਂ ਕੰਪਿਊਟਰ ਹੈ, ਮਿਊਜ਼ਿਕ ਹੈ, ਮਿਊਜ਼ਿਕ 'ਚੋਂ ਸਾਡੇ ਬੱਚੇ ਯੂਨੀਵਰਸਿਟੀ ਲੈਵਲ ਤੇ ਜਾ ਵੀ ਰਹੇ ਆ, ਔਰ ਕੰਪਿਊਟਰ ਹੈ, PGDCA ਹੈ, BCA ਅਸੀਂ ਭਰੀ ਹੋਈ ਹੈ ਜਿੱਥੇ ਸਾਡੇ ਕੋਲ ਆਈ ਨਹੀਂ। ਤਿੰਨ ਸਾਡੇ ਕੋਲ MA ਨੇ, MA Punjabi ਤੇ ਸੋਸ਼ੀਓਲੋਜੀ ਬਹੁਤ ਵਧੀਆ ਚੱਲ ਰਹੀ ਆ। ਹਿੰਦੀ 'ਚ ਬੇਸ਼ੱਕ ਬੱਚੇ ਕੁਛ ਘੱਟ ਆਉਂਦੇ ਨੇ। ਤਾਂ ਇਹ ਆ ਵੀ ਅਸੀਂ BSc agriculture ਚਾਲੂ ਕੀਤੀ ਸੀ, ਪਰ ਕਿਸ ਕਾਰਨ ਕਰਕੇ ਸਾਡਾ ਉਹ ਐਗਰੀਕਲਚਰ ਦੀ ਜਿਹੜੀ ਹੈ ਉਹ ਪਿਛਲੇ ਸਮੇਂ ਤੋਂ ਅਜੇ ਤੱਕ ਨਹੀਂ ਚੱਲ ਰਹੀ।
ਤਾਂ ਸਾਡੇ ਕੋਲ ਪਲੱਸ 1 2 ਨਾਨ ਮੈਡੀਕਲ, ਮੈਡੀਕਲ ਹੈ, ਤਾਂ ਆਰਟਸ ਹੈ ਔਰ ਓਪਨ ਦੀ 10ਵੀਂ 12ਵੀਂ ਹੈ, ਤੇ ਨਰਸਰੀ ਤੋਂ 10ਵੀਂ ਤੱਕ ਸਕੂਲ ਵੀ ਹੈ। ਤੋ ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਲਾਕੇ ਦੇ ਵਿੱਚ ਅਸੀਂ ਵੱਧ ਤੋਂ ਵੱਧ ਜਿਹੜਾ ਇਸ ਸੰਸਥਾ ਰਾਹੀਂ ਲੋਕਾਂ ਦੀ ਜਿਹੜੀ ਹੈ ਸੇਵਾ ਕਰ ਸਕੀਏ, ਬੱਚਿਆਂ ਨੂੰ ਨੇੜੇ ਸਹੂਲਤ ਮਿਲ ਸਕੇ। ਤਾਂ ਅਸੀਂ ਆਪਣੀ ਸੰਸਥਾ ਨੂੰ ਇਸ ਤਰ੍ਹਾਂ ਜਿਹੜਾ ਅੱਗੇ ਲਿਜਾਣ ਲਈ ਪੂਰੀ ਤੇ ਪੂਰੀ ਕੋਸ਼ਿਸ਼ ਕਰਦੇ ਹਾਂ। ਸਾਡਾ ਜਿਹੜਾ ਸਟਾਫ ਆ, ਸਾਡਾ ਜਿਹੜੇ ਹੈ ਪ੍ਰਿੰਸੀਪਲ ਜਿਵੇਂ ਡਾਕਟਰ ਬਲਜੀਤ ਸਿੰਘ ਨੇ, ਸਕੂਲ ਦੇ ਸਾਡੇ ਪ੍ਰਿੰਸੀਪਲ ਨੇ ਔਰ ਪਲੱਸ 1 2 ਦੇ ਸਾਡੇ ਜਿੰਨੇ ਇੰਚਾਰਜ ਨੇ, ਸਾਰੇ ਰਲ ਕੇ ਅਸੀਂ ਜਿਹੜੀ ਮਿਹਨਤ ਕਰਕੇ ਜਿਹੜਾ ਇਸ ਸੰਸਥਾ ਨੂੰ ਅਸੀਂ ਅੱਗੇ ਲਿਜਾ ਰਹੇ ਹਾਂ ਔਰ ਇਲਾਕੇ ਦੀ ਅਸੀਂ ਸੇਵਾ ਕਰ ਰਹੇ ਹਾਂ।
ਸਰ, ਅੱਜ ਕੱਲ੍ਹ ਜੇ ਆਪਾਂ ਗੱਲ ਕਰੀਏ ਤਾਂ ਨੌਨ ਅਟੈਂਡੈਂਸ ਬੱਚੇ ਜਿਹੜਾ ਪੜ੍ਹਨ ਦੇ ਵਿੱਚ ਇੰਟਰਸਟ ਰੱਖਦੇ ਆ, ਦੂਜੇ ਪਾਸੇ ਜਿਹੜਾ ਬੱਚਿਆਂ ਦਾ ਜਿਹੜਾ ਜ਼ਿਆਦਾ ਰੁਝਾਨ ਹੈਗਾ ਉਹ IAS PCS ਦੀ ਪੜ੍ਹਾਈ ਦੇ ਬਾਰੇ ਦੇ ਵਿੱਚ ਹੈਗਾ। ਆਪਾਂ ਕਾਲਜ ਦੇ ਵਿੱਚ ਬੱਚਿਆਂ ਨੂੰ ਕਿਸ ਤਰ੍ਹਾਂ ਗਾਈਡ ਕਰਦੇ ਆ?
ਦੇਖੋ ਜੀ, ਸਾਡਾ ਤਾਂ ਮੰਤਵ ਹੈ ਵੀ ਬੱਚਾ ਵੱਧ ਤੋਂ ਵੱਧ ਕਾਲਜ ਜਾਵੇ। ਕੋਈ ਵੀ ਸੰਸਥਾ, ਕੋਈ ਵੀ ਕਾਲਜ ਨਹੀਂ ਚਾਹੁੰਦੀ ਵੀ ਸਾਡਾ ਬੱਚਾ ਜਿਹੜਾ ਵੀ ਕਾਲਜ ਦੀ ਸੰਸਥਾ 'ਚ ਨਾ ਆਵੇ। ਤਾਂ ਜਿਹੜਾ ਵਿਆਪਕ ਜਿਹੜਾ ਪੜ੍ਹਾਈ ਦਾ ਮਿਆਰ ਡਿੱਗਣ ਦਾ ਬਹੁਤ ਵੱਡਾ ਕਾਰਨ ਆ, ਕਿਉਂਕਿ ਬੱਚਿਆਂ ਨੂੰ ਸਰਵਿਸ ਨਾ ਮਿਲਣੀ, ਨੌਕਰੀ ਨਾ ਮਿਲਣੀ, ਕਿਉਂਕਿ ਸਾਡੀ ਜਿਹੜੀ ਪੜ੍ਹਾਈ ਰੁਜ਼ਗਾਰ ਮੁਖੀ ਨਾ ਹੋਣ ਕਰਕੇ ਇਹੋ ਜਿਹੀਆਂ ਦਿੱਕਤਾਂ ਆ ਰਹੀਆਂ ਨੇ। ਪਰ ਅਸੀਂ ਸਾਰੇ ਕਾਲਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਯੂਨੀਵਰਸਿਟੀ ਵੱਲੋਂ ਵੀ ਇਹੋ ਹੀ ਹਦਾਇਤਾਂ ਨੇ ਵੀ ਬੱਚੇ ਕਾਲਜ ਆਉਣ, ਕਿਉਂਕਿ ਕਾਲਜਾਂ 'ਚ ਜਦੋਂ ਸਟਾਫ ਪੂਰਾ ਹੁੰਦਾ ਆ, ਕਿਉਂਕਿ ਜਿੰਨੇ ਬੱਚੇ ਹੁੰਦੇ ਉਹਦੇ ਮੁਤਾਬਕ ਹੀ ਜਿਹੜਾ ਕਾਲਜਾਂ ਨੂੰ ਸਟਾਫ ਜਿਹੜਾ ਰੱਖਦੇ ਨੇ ਸਾਰੇ ਯੂਨੀਵਰਸਿਟੀ ਦੀਆਂ ਹਦਾਇਤਾਂ ਮੁਤਾਬਕ। ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਆ, ਅਸੀਂ ਵੀ ਬੱਚਿਆਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਬੱਚੇ ਜਿਹੜੇ ਸਾਡੇ 75% ਲੈਕਚਰ ਨੇ ਵੀ ਉਦੋਂ ਘੱਟ ਜਿਹੜਾ ਨੋਰਮ ਤੇ ਜਿਹੜਾ ਨਾ ਆਵੇ। ਤਾਂ ਸਾਡਾ ਵੀ ਇਹੋ ਹੀ ਮੰਤਵ ਹੈ ਵੀ ਬੱਚੇ ਕਾਲਜ ਆਉਣ, ਕੁਝ ਸਿੱਖਣ, ਐਕਟੀਵਿਟੀ 'ਚ ਹਿੱਸਾ ਲੈਣ, ਕਿਉਂਕਿ ਜਿੰਨੇ ਅਸੀਂ ਸੈਮੀਨਾਰ ਜਾਂ ਜਿੰਨੀਆਂ ਅਸੀਂ ਖੇਡਾਂ ਕਰਾਉਣੇ ਆ ਜਾਂ ਅਸੀਂ ਐਨੂਅਲ ਜਿਹੜੇ ਫੰਕਸ਼ਨ ਕਰਾਉਣੇ ਆ ਜਾਂ ਅਸੀਂ ਐਥਲੈਟ ਮੀਟ ਕਰਾਉਣੇ ਆ, ਤਾਂ ਉਹਦੇ ਵਿੱਚ ਵੀ ਸਾਡਾ ਮੰਤਵ ਇਹੀ ਹੁੰਦਾ ਵੀ ਕਿਸੇ ਨਾ ਕਿਸੇ ਤਰੀਕੇ ਬੱਚੇ ਕਾਲਜ ਆਉਣ। ਪਰ ਦਿੱਕਤਾਂ ਹੈ ਨੇ, ਔਰ ਕਿਉਂਕਿ ਉਹ ਤਾਂ ਜਿਵੇਂ ਤਾਂ ਪਹਿਲਾਂ ਦੱਸਿਆ ਵੀ ਰੁਜ਼ਗਾਰ ਮੁਖੀ ਨਾ ਹੋਣ ਕਰਕੇ ਸਾਡਾ ਜਿਹੜਾ ਹੈ ਆ ਐਜੂਕੇਸ਼ਨ ਦਾ ਪ੍ਰਬੰਧ ਜਿਹੜਾ ਉਸ ਕਮੀ ਕਰਕੇ ਜਿਹੜਾ ਹੈ ਇਹ ਕੋਈ ਕਿਤੇ ਨਾ ਕਿਤੇ ਕਮੀ ਰਟਕਦੀ ਰਹਿੰਦੀ ਹੈ।
ਤੇ ਫਿਰ ਰੁਜ਼ਗਾਰ ਦੇ ਜਿਹੜੇ ਮੌਕੇ ਆ ਮੁਹੱਈਆ ਕਰਵਾਉਣ ਵਾਸਤੇ ਵੀ ਕਾਲਜ ਜਿਹੜਾ ਆਪਣੇ ਯਤਨ ਕਰਦਾ ਰਹਿੰਦਾ ਹੋਵੇ?
ਨਹੀਂ, ਉਹਦੇ ਲਈ ਤਾਂ ਅਸੀਂ ਬਿਲਕੁਲ ਹੀ, ਕਿਉਂਕਿ ਬਹੁਤ ਸਾਰੇ ਜਿਹੜੇ ਆ ਕਿਤੇ ਨਾ ਕਿਤੇ ਅਸੀਂ ਬੱਚਿਆਂ ਨੂੰ ਜਦੋਂ ਗਾਈਡ ਕਰਦੇ ਹਾਂ, ਜਿਵੇਂ ਬੱਚੇ BA ਕਰ ਲੈਂਦੇ ਨੇ, ਕੋਈ ਕੰਪਨੀਆਂ ਵੱਲੋਂ, ਪ੍ਰਾਈਵੇਟ ਬੈਂਕਾਂ ਵੱਲੋਂ ਜਿਵੇਂ ਬੱਚੇ ਅਸੀਂ ਭਰਤੀਆਂ ਵਾਸਤੇ ਕਿਤੇ ਨਾ ਕਿਤੇ ਅਸੀਂ ਉਹਨਾਂ ਨੂੰ ਬੱਚਿਆਂ ਨੂੰ ਸਾਰੇ ਹੀ ਟੀਚਰ ਗਾਈਡ ਕਰਦੇ ਨੇ। ਔਰ ਜਿਹੜੇ ਬੱਚੇ ਪੋਸਟ ਗ੍ਰੈਜੂਏਸ਼ਨ ਕਰਕੇ ਜਾਂ BA ਕਰਕੇ ਯੂਨੀਵਰਸਿਟੀ ਜਾਣਾ ਚਾਹੁੰਦੇ ਨੇ ਜਾਂ PhD ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਅਸੀਂ ਸਮੇਂ-ਸਮੇਂ ਤੇ ਦੱਸਦੇ ਹਾਂ ਵੀ ਯੂਨੀਵਰਸਿਟੀਆਂ ਦੇ ਵਿੱਚ ਜਿਸ ਤਰ੍ਹਾਂ ਸੈਂਟਰਲ ਯੂਨੀਵਰਸਿਟੀ ਹੈ ਸਾਡੇ ਪੰਜਾਬ ਦੇ ਵਿੱਚ ਚੱਲ ਰਹੀ, ਇਸੇ ਤਰ੍ਹਾਂ ਸਾਡੀਆਂ ਬਾਕੀ ਯੂਨੀਵਰਸਿਟੀਆਂ ਚੱਲ ਰਹੀਆਂ ਨੇ, ਵੀ ਜੇ ਬੱਚਿਆਂ ਨੂੰ ਮੌਕਾ ਮਿਲੇ ਅਸੀਂ ਕਿੰਨੇ ਬੱਚਿਆਂ ਨੂੰ ਅੱਗੇ ਜਾਣਾ ਚਾਹੀਦਾ ਔਰ ਪੜ੍ਹਾਈ ਜਾਰੀ ਰੱਖਣੀ ਚਾਹੀਦੀ ਆ, ਕਿਤੇ ਨਾ ਕਿਤੇ ਜਾ ਕੇ ਦੇਸ਼ ਦੀ ਸੇਵਾ ਜਾਂ ਉੱਚੇ ਅਹੁਦਿਆਂ ਤੇ ਜਾਣਾ ਚਾਹੀਦਾ। ਇਹੀ ਕਾਲਜਾਂ ਦਾ ਮਕਸਦ ਹੁੰਦਾ।
ਸਰ, ਆਪਣੇ ਇਲਾਕੇ ਦੀ ਇੱਕ ਬੜੀ ਵੱਡੀ ਕਮੀ ਆ ਕਿ ਇਹ ਇਲਾਕੇ ਦੇ ਵਿੱਚ ਜਿਹੜਾ ਬੱਚੇ ਨੇ ਉਹ ਪੈਸੇ ਦੀ ਕਮੀ ਕਰਕੇ ਪਿੱਛੇ ਰਹਿ ਜਾਂਦੇ, ਕਿ ਆਪਣੀ ਜਿਹੜੀ ਪੜ੍ਹਾਈ ਆ, ਜੇ ਆਪਾਂ ਡਿਗਰੀ ਦੀ ਗੱਲ ਕਰੀਏ ਤਾਂ ਲੈ ਨਹੀਂ ਪਾਉਂਦੇ। ਪਹਿਲਾਂ ਹੀ ਜਿਵੇਂ 10th plus 2 ਦੇ ਵਿੱਚ ਹੀ ਜਿਹੜੇ ਪੜ੍ਹਾਈ ਦੇ ਪੱਖੋਂ ਜਿਹੜੇ ਰਹਿ ਜਾਂਦੇ, ਕਿਉਂਕਿ ਉਹ ਪੈਸਾ ਜਿਹੜਾ ਹੈਗਾ ਉਹਦੀ ਕਮੀ ਦੇ ਕਰਕੇ। ਤਾਂ ਕੀ ਅਨੁਸੂਚਿਤ ਜਾਤੀਆਂ ਦੇ ਵਿੱਚ ਜਿਹੜੇ ਬੱਚੇ ਆਉਂਦੇ ਨੇ, ਕਿ ਉਹਨਾਂ ਨੂੰ ਕੋਈ ਮਦਦ ਕਿਸ ਤਰ੍ਹਾਂ ਦੀ ਕਾਲਜ ਦੇ ਵੱਲੋਂ ਕੀਤੀ ਜਾਂਦੀ ਹੈ?
ਦੇਖੋ, ਸਾਡੇ ਲਈ ਬੜੀ ਵੱਡੀ ਸਮੱਸਿਆ ਹੈ ਵੀ ਜਿਹੜਾ ਸਾਡਾ ਬੱਚਾ ਭਾਰਤ ਦੇ ਵਿੱਚ ਇੱਕ ਸਮੱਸਿਆ ਡ੍ਰੌਪ ਆਊਟ ਦੀ ਹੈ। ਬਹੁਤ ਸਾਰੇ ਬੱਚੇ ਸਕੂਲੀ ਸਿੱਖਿਆ ਦੇ ਵਿਚਾਲੇ ਛੱਡ ਕੇ ਜਿਹੜੇ ਹੋਰ ਕੰਮਾਂ ਨੂੰ ਪੈ ਜਾਂਦੇ ਆ, ਰੁਜ਼ਗਾਰ ਕਰਕੇ ਪੈ ਜਾਂਦੇ, ਕਿਉਂਕਿ ਮਾਂ ਪਿਓ ਦੀ ਗਰੀਬੀ ਕਰਕੇ ਬੱਚਿਆਂ ਨੂੰ ਇਸ ਪੜ੍ਹਾਈ ਤੋਂ ਜਿਹੜਾ ਹਟਣਾ ਪੈਂਦਾ ਆ। ਔਰ ਸਾਡੀ ਵੀ ਕੋਸ਼ਿਸ਼ ਹੈ ਵੀ ਕਿਤੇ ਨਾ ਕਿਤੇ ਜੇ ਕੋਈ ਬੱਚੇ ਦੀ ਕਿਤੇ ਫੀਸ ਰਿਲੈਕਸੇਸ਼ਨ ਦੇਣੀ ਪੈਂਦੀ, ਅਸੀਂ ਵੱਧ ਤੋਂ ਵੱਧ ਦਿੰਦੇ ਆ ਔਰ ਉਹਦੇ ਲਈ ਕੋਈ ਜਿਹੜੇ ਕਾਫੀ ਘੱਟ ਫੀਸਾਂ ਤੇ ਬੱਚੇ ਜਿਹੜੇ ਆ ਪੜ੍ਹ ਵੀ ਜਾਂਦੇ ਨੇ। ਪਰ ਇਸ ਤੋਂ ਇਲਾਵਾ ਸਾਡੀ ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਨੇ ਐਸਸੀ ਲਈ ਜਿਹੜੇ ਪੋਰਟਲ ਬਣੇ ਹੋਏ ਨੇ, ਉਹਨਾਂ ਦੀ ਸਹਾਇਤਾ ਕੀਤੀ ਜਾ ਰਹੀ ਆ। ਔਰ ਐਸਸੀ ਬੱਚਿਆਂ ਦਾ ਪੈਸਾ ਪਿਛਲੇ ਸਾਲ ਵੀ ਲਗਭਗ ਆ ਗਿਆ ਸੀ ਔਰ ਇਸ ਸਾਲ ਵੀ ਉਮੀਦ ਆ ਕਾਫੀ ਬੱਚਿਆਂ ਦਾ ਪੈਸਾ ਆ ਗਿਆ ਆ। ਤਾਂ ਇਸ ਕਰਕੇ ਆ ਵੀ ਅਜਿਹੀ ਸਮੱਸਿਆ ਜਿਹੜੀ ਆ ਉਹ ਹੁਣ ਨਹੀਂ ਰਹੀ ਅਗਲੇ ਸਮੇਂ 'ਚ। ਜੇ ਸਰਕਾਰ ਸਾਡੀ, ਜਿਵੇਂ ਹੁਣ ਵੀ ਅਸੀਂ ਸੁਣ ਰਹੇ ਹਾਂ ਵੀ ਸੈਂਟਰ ਜਿਹੜਾ ਹੈ ਛੇਤੀ ਹੀ ਐਸਸੀ ਜਿਹੜਾ ਪੈਸਾ ਜਿਹੜਾ ਉਹ ਸਾਰਾ ਦੇ ਰਿਹਾ। ਹਾਂ, ਇੱਕ ਸਮੱਸਿਆ ਹੈ ਜਿਹੜਾ BC caste ਦੀ ਹੈ, ਜਿਹੜੀ BC ਦੀ ਜਿਹੜੀ ਅੱਧ ਵਿਚਾਲੇ ਜਾਂ ਜਿਹੜਾ ਹੈ ਆਰਥਿਕ ਪੱਖੋਂ ਪਛੜੇ ਲੋਕ ਨੇ, ਉਹਨਾਂ ਲਈ ਵੈਸੇ ਤਾਂ ਚੱਲ ਰਹੀ ਹੈ ਸਰਕਾਰ ਦੀ ਸਕੀਮ, ਪਰ ਉਹ ਪੂਰੀ ਸਫਲ ਨਹੀਂ ਹੋਈ। ਜਿਹੜੇ ਥੋੜ੍ਹੇ ਜਿਹੇ ਲੋ ਕੈਟਾਗਰੀ ਜਿਹਨੇ ਇਨਕਮ ਘੱਟ ਆ ਥੋੜ੍ਹੀ ਜਿਹੜੀ ਜਿਨ੍ਹਾਂ ਦੀ, ਉਹਨਾਂ ਲਈ ਸਮੱਸਿਆ ਆ ਰਹੀ ਹੈ, ਕਿਉਂਕਿ ਉਹ ਪ੍ਰਾਈਵੇਟ ਕਾਲਜਾਂ ਲਈ ਬੜੀ ਇਹ ਵੀ ਵੱਡੀ ਸਮੱਸਿਆ ਵੀ ਉਹਨਾਂ ਲਈ ਵੀ ਸਰਕਾਰਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ।
ਜੀ ਸਰ, ਮੈਂ ਹੁਣ ਇੱਕ ਵਾਰ ਜਿਹੜਾ ਹੈਗਾ ਆਪਣੇ ਕਾਲਜ ਦੇ ਓਵਰਆਲ ਐਕਟੀਵਿਟੀਜ਼ ਦੀ ਮੈਂ ਚਾਹੂੰਗਾ ਤੁਸੀਂ ਗੱਲ ਕਰੋ, ਨਾਲ ਇੱਕ ਆਪਣੇ ਇਲਾਕੇ ਦੇ ਜਿਹੜੇ ਨੌਜਵਾਨ ਨੇ, ਜਿਹੜੇ ਪੜ੍ਹਨਾ ਚਾਹੁੰਦੇ ਨੇ, ਜਿਹੜੇ ਅੱਗੇ ਆਉਣਾ ਚਾਹੁੰਦੇ ਨੇ, ਉਹ ਦੇਸ਼ ਲਈ ਔਰ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਣਾ ਚਾਹੁੰਦੇ ਨੇ, ਦੇਸ਼ ਲਈ ਕੁਝ ਕਰਨਾ ਚਾਹੁੰਦੇ ਨੇ, ਤੁਸੀਂ ਉਹਨਾਂ ਦੇ ਲਈ ਇੱਕ ਸੁਨੇਹਾ ਦਿਓ CGM college ਵੱਲੋਂ।
ਦੇਖੋ, ਐਕਟੀਵਿਟੀ ਅਸੀਂ ਚਾਹੁੰਦੇ ਹਾਂ ਬੱਚਾ ਭਾਵੇਂ ਖੇਡਾਂ 'ਚ ਜਾਵੇ, ਭਾਵੇਂ ਐਕਟੀਵਿਟੀ ਸਟੇਜ ਦੀਆਂ ਐਕਟੀਵਿਟੀ ਦੇ ਵਿੱਚ ਜਾਵੇ, ਕਿਸੇ ਪਾਸੇ ਵੀ ਜਾਵੇ, ਪਰ ਉਹਨੂੰ ਪੜ੍ਹਾਈ ਨਾਲੋਂ ਨਾਲ ਜਾਰੀ ਰੱਖਣੀ ਚਾਹੀਦੀ ਆ। ਸਾਡੇ ਕੋਲੇ ਮਤਲਬ ਅਸੀਂ ਉਹਨਾਂ ਨੂੰ ਖੇਡਾਂ ਵੀ ਕਰਾਉਣੇ ਆ, ਅਸੀਂ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਹੋਰ ਐਕਟੀਵਿਟੀ ਆ, ਫੰਕਸ਼ਨ ਵਗੈਰਾ ਆ ਨੇ, ਸੈਮੀਨਾਰ ਵਗੈਰਾ ਨੇ, ਉਹ ਵੀ ਕਰਾਉਂਦੇ ਕਰਾਉਂਦੇ ਰਹਿੰਦੇ ਆ। ਔਰ ਪਰ ਅਸੀਂ ਇਹ ਕਹਿੰਦੇ ਆ ਵੀ ਬੱਚਾ ਕਿਸੇ ਨਾ ਕਿਸੇ ਤਰੀਕੇ ਪੜ੍ਹਾਈ ਵੱਲ ਧਿਆਨ ਦੇਵੇ ਔਰ ਖਾਸ ਕਰਕੇ ਜਿਹੜੀ ਜਨਰਲ ਨੌਲੇਜ ਹੁੰਦੀ ਆ, ਬੱਚਿਆਂ ਨੂੰ ਅਖਬਾਰ ਪੜ੍ਹਨੀ ਚਾਹੀਦੀ ਹੈ, ਸੋਸ਼ਲ ਮੀਡੀਆ ਤੋਂ ਹਟ ਕੇ ਸਿੱਖਣਾ ਚਾਹੀਦਾ। ਸੋਸ਼ਲ ਮੀਡੀਆ ਵਿੱਚ ਜਿਹੜੀਆਂ ਚੰਗੀਆਂ ਗੱਲਾਂ ਨੇ ਬਹੁਤ ਸਾਰੀਆਂ ਨੈੱਟ ਤੇ ਨੇ, ਉਹ ਸਿੱਖਣਾ ਚਾਹੀਦਾ, ਦੁਨੀਆ ਬਾਰੇ ਸਿੱਖਣਾ ਚਾਹੀਦਾ ਆ। ਸਭ ਤੋਂ ਜ਼ਰੂਰੀ ਆ ਵੀ ਉਹਨੂੰ ਨੌਲੇਜ ਹੈ ਜਿਹੜੀ ਧਰਤੀ ਤੇ ਅਸੀਂ ਪੈਦਾ ਹੋਏ ਆ, ਜਿਵੇਂ ਪੰਜਾਬ ਆ, ਪੰਜਾਬ ਬਾਰੇ, ਗੁਰੂਆਂ ਬਾਰੇ, ਨਦੀਆਂ ਬਾਰੇ, ਨਹਿਰਾਂ ਬਾਰੇ, ਪੰਜਾਬ ਬਾਰੇ ਜਾਣਕਾਰੀ ਲੈਣੀ ਚਾਹੀਦੀ ਆ। ਫਿਰ ਸਾਡੇ ਭਾਰਤ ਬਾਰੇ, ਇੰਡੀਆ ਬਾਰੇ, ਹਿੰਦੁਸਤਾਨ ਬਾਰੇ, ਫਿਰ ਵਰਲਡ ਬਾਰੇ, ਜੀਓਗ੍ਰਾਫਿਕਲੀ ਵੀ ਚਾਹੀਦੀ ਆ, ਪੋਲੀਟੀਕਲੀ ਵੀ ਚਾਹੀਦੀ ਆ। ਇਹ ਜ਼ਰੂਰੀ ਆ ਜੇ ਬੱਚੇ ਨੇ ਸਫਲ ਹੋਣਾ ਤਾਂ ਉਹਦੀ ਨੌਲੇਜ ਇੰਨੀ ਕੁ ਹੋਵੇ ਵੀ ਉਹ ਆਮ ਟੈਸਟ ਜਿਹੜੇ ਹੁੰਦੇ ਨੇ, ਭਾਵੇਂ ਉਹ ਹੇਠਲੇ ਲੈਵਲ ਤੇ SSSB ਦੇ ਹੁੰਦੇ ਨੇ, ਭਾਵੇਂ PCS ਦੇ ਹੁੰਦੇ ਨੇ, ਭਾਵੇਂ UPSC ਦੇ ਹੁੰਦੇ ਨੇ, ਉਹਨੂੰ ਇੰਨੀ ਕੁ ਜਾਣਕਾਰੀ ਹੋਵੇ ਵੀ ਉਹਨਾਂ ਸਵਾਲਾਂ ਦੇ ਜਵਾਬ ਦੇਵੇ। ਉਹ ਕੋਈ ਬਹੁਤੇ ਦੂਰ ਨਹੀਂ ਹੈ ਸਵਾਲ, ਆਮ ਹੀ ਸਵਾਲ ਨੇ। ਜੇ ਤੁਸੀਂ ਇੱਕ ਵਾਰੀ ਜ਼ਿੰਦਗੀ 'ਚ ਚੇਤੇ ਕਰ ਲਿਆ, ਇੱਕ ਵਾਰੀ ਚੇਤੇ ਜੇ ਕਰ ਲਿਆ ਵੀ ਲੋਧੀ ਕਦੋਂ ਆਏ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕਾਲ ਕਦੋਂ ਸੀ, ਇੱਕ ਵਾਰੀ ਜਦੋਂ ਪਤਾ ਕਰ ਲਿਆ ਅੰਮ੍ਰਿਤਾ ਪ੍ਰੀਤਮ ਨੇ ਕੀ ਕੀਤਾ, ਪ੍ਰੋਫੈਸਰ ਪੂਰਨ ਸਿੰਘ ਨੇ ਕੀ ਕੀਤਾ, ਪ੍ਰੋਫੈਸਰ ਮੋਹਨ ਸਿੰਘ ਨੇ ਕੀ ਕੀਤਾ, ਇੱਕ ਵਾਰੀ ਜਦੋਂ ਨਾਂ ਯਾਦ ਹੋ ਗਏ, ਇੱਕ ਵਾਰੀ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਸਿੰਧ ਨਦੀ ਕਿੱਥੇ ਆ, ਸਤਲੁਜ ਕਿੱਥੇ ਆ, ਬਿਆਸ ਕਿੱਥੇ ਵਹਿੰਦਾ, ਇਹ ਜ਼ਿੰਦਗੀ ਭਰ ਯਾਦ ਰਹਿਣੇ ਨੇ ਤੇ ਇਹ ਤੁਹਾਨੂੰ ਇਹੋ ਹੀ ਸਾਰੀ ਜਿਹੜਾ ਜੀਵਨ ਕੰਮ ਦੇ ਸਕਦੇ ਨੇ, ਤੁਹਾਡੀ ਸਫਲਤਾ ਦਾ ਕਾਰਨ ਬਣ ਸਕਦੇ ਨੇ, ਜੇ ਤੁਸੀਂ ਜਨਰਲ ਨੌਲੇਜ ਜਿਹੜੀ ਕੰਮ ਦੀ ਆ ਉਹ ਕਿਤੇ ਲੈ ਕੇ ਚੱਲੋ ਤਾਂ।
ਸਰ, ਐਡਮਿਸ਼ਨਸ ਦੀ ਹੁਣ ਆਪਾਂ ਗੱਲ ਕਰ ਲਈਏ ਕਿ ਐਡਮਿਸ਼ਨ ਲਈ ਕਿੱਦਾਂ ਆਪਣੇ ਕਾਲਜ ਦੇ ਵਿੱਚ ਕੀ ਪੈਟਰਨ ਬੱਚੇ ਨੂੰ ਜਿਹੜਾ ਯੂਜ਼ ਕਰਨਾ ਚਾਹੀਦਾ, ਕੀ ਕਾਲਜ ਆ ਕੇ ਜਾਂ ਕੋਈ ਵੈਬਸਾਈਟ ਜਾਂ ਫਿਰ ਆਪਣੇ ਮੋਬਾਈਲ ਨੰਬਰ ਸਾਂਝੇ ਤੁਸੀਂ ਜੇ ਕਰੋ ਤਾਂ ਪਲੀਜ਼।
ਦੇਖੋ ਜੀ, ਇਹਦੇ ਵਿੱਚ ਮੇਨ ਤਾਂ ਹੈ ਬੱਚੇ ਨੂੰ ਕਈ ਵਾਰ ਅਸੀਂ ਵੈਬਸਾਈਟ ਤੇ ਕਹਿ ਦਿੰਨੇ ਆ ਜਾਂ ਕਈ ਵਾਰ ਫੋਨ ਤੇ ਕਹਿ ਦਿੰਨੇ ਆ, ਬੱਚਿਆਂ ਦੀ ਸਬਜੈਕਟਾਂ ਬਾਰੇ ਅਸਲ ਦੇ ਵਿੱਚ ਉਦੋਂ ਹੀ ਪਤਾ ਲੱਗਦਾ ਜਦੋਂ ਮੂਵ ਕਰਕੇ ਬੱਚਾ ਕਾਲਜ ਆਵੇ।
ਬਿਲਕੁਲ।
ਸਾਡੀ ਫਸਟ ਪ੍ਰੈਫਰੈਂਸ ਇਹ ਹੈ ਬੱਚਾ ਕਾਲਜ ਆਵੇ ਜੇ, ਕਿਉਂਕਿ ਅਸੀਂ ਜਦੋਂ ਕਹਿੰਦੇ ਰੈਗੂਲਰ ਆਉਣ ਲਈ, ਬੱਚਾ ਰੈਗੂਲਰ ਤਾਂ ਹੀ ਆਊਗਾ ਨਾ ਬੱਚਾ ਫਾਰਮ ਭਰਨ ਆਵੇ, ਬੱਚਾ ਆਪਦੇ ਡਿਸਕਸ ਕਰੇ, ਜਿਹੜੇ ਇੱਥੇ ਸਾਡਾ ਪ੍ਰੋਫੈਸ਼ਨਲ ਜਿਹਨੇ ਡਿਊਟੀ ਲੱਗੀ ਹੋਈ ਉਹਨੂੰ ਡਿਸਕਸ਼ਨ ਕਰੇ ਕਿਹੜਾ ਸਬਜੈਕਟ ਮੈਂ ਰੱਖਣਾ, ਜੇ ਉਹਦੇ ਮਨ 'ਚ ਆ ਉਹ ਦੱਸੇ, ਜਾਂ ਉਹਨੂੰ ਗਾਈਡ ਕੀਤਾ ਜਾਊਗਾ ਇੱਥੋਂ, ਜਾਂ ਸਾਡੀ ਰਿਸੈਪਸ਼ਨ ਤੇ ਗਾਈਡ ਕੀਤਾ ਜਾਊਗਾ, ਆਫਿਸ ਦੇ ਵਿੱਚੋਂ ਗਾਈਡ ਕੀਤਾ ਜਾਊਗਾ। ਉਹ ਬੱਚਾ ਕਾਲਜ ਆ ਕੇ ਆਪਦਾ ਫਾਰਮ ਜਿਹੜਾ ਹੈ ਭਰ ਸਕਦਾ ਆ, ਕਾਲਜ ਵਿਜ਼ਿਟ ਕਰ ਸਕਦਾ। ਗਰਮੀਆਂ ਦੇ ਵਿੱਚ ਵੀ ਸਾਡੇ ਇੱਕ ਦੋ ਟੀਚਰ ਹੋਣਗੇ ਔਰ 15 ਜੂਨ ਤੋਂ ਬਾਅਦ ਜਦੋਂ ਪੇਪਰ ਖਤਮ ਹੋ ਗਏ, ਉਦੋਂ ਲਗਾਤਾਰ ਸਾਡਾ ਜਿਹੜਾ ਹੈ ਐਡਮਿਸ਼ਨ ਸੈੱਲ ਜਿਹੜਾ ਉਹ ਕਾਲਜ ਦੇ ਵਿੱਚ ਹੋਏਗਾ। ਬੱਚਾ ਆ ਕੇ ਜਿੰਨੇ ਵੀ ਪਲੱਸ 2 ਪਾਸ ਕੀਤੀ ਆ ਉਹ ਆ ਸਕਦਾ, ਜਾਂ ਕਿਤੇ ਬੀਏ ਦੇ ਵਿੱਚ ਹੋਰ ਕਿਤੇ ਪੜ੍ਹ ਰਿਹਾ, ਆਪਦਾ ਕਾਲਜ ਬਦਲਣਾ ਚਾਹੁੰਦਾ ਉਹ ਵੀ ਆ ਸਕਦਾ, ਜਾਂ ਜਿਹਨੇ ਬੀਏ ਕੀਤੀ ਐਮਏ ਕੋ ਕਰਨਾ ਚਾਹੁੰਦਾ ਪੰਜਾਬੀ ਦੀ ਜਾਂ ਸੋਸ਼ੀਓਲੋਜੀ ਦੀ ਉਹ ਵੀ ਆ ਸਕਦਾ। ਇਸ ਕਰਕੇ ਕਾਲਜ ਆ ਕੇ ਵਿਜ਼ਿਟ ਕਰਕੇ ਬੱਚਾ ਸਬਜੈਕਟਾਂ ਬਾਰੇ ਡਿਸਕਸ ਕਰੇ, ਇਹ ਜ਼ਰੂਰੀ ਆ।
ਧੰਨਵਾਦ ਸਰ। ਸੋ CGM college ਤੋਂ ਚੇਅਰਮੈਨ ਸਤਪਾਲ ਮੋਹਲਾ ਜੀ ਨਾਲ ਗੱਲ ਹੋਈ। ਉਹਨਾਂ ਨੇ ਆਪਣੇ ਕਾਲਜ ਦੀਆਂ ਸਾਰੀਆਂ ਉਪਲਬਧੀਆਂ, ਓਵਰਆਲ ਐਕਟੀਵਿਟੀਜ਼ ਐਂਡ ਕਾਲਜ ਦੇ ਬਾਰੇ ਦੇ ਵਿੱਚ ਸਾਰੀ ਗੱਲਬਾਤ ਆਪਾਂ ਨੂੰ ਦੱਸੀ ਹੈ। ਤੁਸੀਂ ਜੇ ਐਡਮਿਸ਼ਨ ਲੈਣਾ ਚਾਹੁੰਦੇ ਹੋ, ਜੇ ਆਪਣੀ ਡਿਗਰੀ ਤੁਸੀਂ ਇੱਥੋਂ ਹਾਸਲ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਕਾਲਜ ਆਓ, ਇੱਥੋਂ ਆਪਣੇ ਜਿਹੜੇ ਤੁਹਾਡੇ ਜੋ ਵੀ ਕਿਸੇ ਤਰ੍ਹਾਂ ਦੇ ਕੋਈ ਤੁਹਾਡੇ ਸ਼ਿਕਵੇ ਨੇ, ਤਾਂ ਤੁਸੀਂ ਕਾਲਜ ਦੇ ਵਿੱਚ ਆ ਕੇ ਇੱਥੋਂ ਦੀ ਜਿਹੜੀ ਟੀਮ ਹੈ, ਇੱਥੋਂ ਦੀ ਜੋ ਮੈਨੇਜਮੈਂਟ ਹੈ, ਉਹਨਾਂ ਤੋਂ ਗੱਲਬਾਤ ਕਰਕੇ ਆਪਣੇ ਫਿਊਚਰ ਲਈ ਜਿਹੜਾ ਅੱਗੇ ਵੱਧ ਸਕਦੇ ਹੋ। ਨਾਲ ਅਸੀਂ ਜਿਹੜਾ ਹੈਗਾ ਇੱਥੋਂ ਦੇ ਕਾਲਜ ਦੇ ਜਿਹੜੇ ਮੋਬਾਈਲ ਨੰਬਰ ਨੇ, ਸੰਪਰਕ ਨੇ, ਉਹ ਅਸੀਂ ਸਕਰੀਨ ਦੇ ਉੱਤੇ ਦਿੱਤੇ ਹੋਏ ਆ, ਤੁਸੀਂ ਸੰਪਰਕ ਕਰਕੇ ਵੀ ਆ ਸਕਦੇ ਹੋ। ਸੋ ਫਿਲਹਾਲ ਮੈਨੂੰ ਦਿਓ ਇਜਾਜ਼ਤ, ਮੈਂ ਮਿਲਦਾ ਤੁਹਾਨੂੰ ਨਵੀਂ ਅਪਡੇਟ ਦੇ ਨਾਲ। ਧੰਨਵਾਦ।